ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ। ਹਾਈਵੇ ਦੇ ਉੱਤੇ ਰਹਿ ਜਾਂਦਾ ਦੋਸਤੋ, ਇਹ ਹਾਈਵੇ ਕੋਟਕਪੂਰੇ ਤੋਂ ਬਠਿੰਡੇ ਨੂੰ ਲੰਘਦਾ। ਉਸ ਹਾਈਵੇ ਦੇ ਉੱਤੇ ਹੀ ਇਹ ਬਾਈ ਜੀ ਹੋਰਾਂ ਦਾ ਘਰ ਹੈ ਜਿੱਥੇ ਮੈਂ ਅੱਜ ਵੀਡੀਓ ਬਣਾ ਰਿਹਾ। ਇੱਥੇ ਗਾਵਾਂ ਹਰ ਵਕਤ ਵਿਕਰੀ ਵਾਲੀਆਂ ਹੁੰਦੀਆਂ ਤੇ ਰੇਟ ਜਿਹੜੇ ਉਹ ਆਮ ਪਸ਼ੂ ਪਾਲਕ ਬਹੁਤ ਭਰਾ ਇਦਾਂ ਦੇ ਵੀ ਹੁੰਦੇ ਆ ਜਿਨ੍ਹਾਂ ਨੇ ਘੱਟ ਪੇਮੈਂਟ ਦੇ ਵਿੱਚ ਦੁੱਧ ਘਰੇ ਲੋੜ ਹੁੰਦੀ ਹੈ, ਕੁਛ ਟਾਈਮ ਦੁੱਧ ਪੀਣਾ ਹੁੰਦਾ ਜਾਂ ਇਹ ਆ ਵੀ ਪੇਮੈਂਟ ਹੀ ਘੱਟ ਲਾ ਕੇ ਉਦੋਂ ਬਾਅਦ ਚ ਡੇਅਰੀ ਫਾਰਮ ਆਪਦਾ ਸ਼ੁਰੂਆਤ ਕਰਨੀ ਹੁੰਦੀ ਹੈ, ਤਾਂ ਇੱਥੇ ਉਸ ਤਰ੍ਹਾਂ ਦੇ ਭਾਅ ਦੇ ਪਸ਼ੂ ਰੂਟੀਨ 'ਚ ਦੇਖਣ ਨੂੰ ਮਿਲਦੇ ਆ। ਤਿੰਨ ਗਾਵਾਂ ਦਿਖਾਊਂਗਾ ਦੋਸਤੋ, ਜਿਹਦੇ 'ਚ ਮੈਨੂੰ ਇਹ ਲੱਗਦਾ ਵੀ ਜਿਹਨੇ ਸਾਹੀਵਾਲ ਦਾ ਦੁੱਧ ਘਰੇ ਪੀਣਾ ਜਾਂ ਬੱਚਿਆਂ ਨੂੰ ਪਿਆਉਣਾ ਹੈ, ਤੇ ਇੱਕ ਸੋਹਣੀ ਵਹਿੜ ਤੁਹਾਨੂੰ ਦਿਖਾ ਦੇਣੀ ਹੈ, ਬੱਚਾ ਵੀ ਇਹਦੇ ਨਾਲ ਵੱਛੀ ਹੈ। ਸੀਲ ਸ਼ਰੀਫ ਦੱਸਦਾ ਬਾਈ, ਬਾਕੀ ਤੁਸੀਂ ਚੋ ਕੇ ਦੇਖ ਲਓਗੇ ਕਿਉਂਕਿ ਸੂਈ ਸਵਾਈ ਹੈ। ਇਹਦੇ ਨਾਲ ਇੱਕ ਗਾਂ ਥੋੜੇ ਦਿਨ ਲੈਂਦੀ ਹੈ ਹਜੇ ਗੱਭਣ, ਤੇ ਇੱਕ ਹੋਰ ਵੈੜ, ਇਹ ਵੀ ਆਪਾਂ ਇਹਨੂੰ ਕ੍ਰਾਸ ਬਰੀਡ ਮੰਨਾਂਗੇ ਤੇ ਇਹ ਵੀ ਸੂਈ ਸਵਾਈ ਹੈ। ਸੋ ਨਗ ਤਿੰਨ, ਦੋ ਸੂਈਆਂ ਸਵਾਈਆਂ ਤੇ ਇੱਕ ਗੱਭਣ। ਤਸੱਲੀ ਕਰਨ ਦਾ ਹੱਕ ਹੈ, ਜਿਹੜਾ ਮਰਜ਼ੀ ਨਗ ਖਰੀਦ ਲਿਓ ਜੇ, ਉਹ ਤੁਸੀਂ ਆ ਕੇ ਕਰੋਗੇ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੂਗਾ। ਸ਼ੁਰੂਆਤ ਸਾਹੀਵਾਲ ਤੋਂ ਕਰ ਲੈਂਦੇ ਆ, ਉਸ ਤੋਂ ਬਾਅਦ ਤੁਹਾਨੂੰ ਲਾਸਟ ਉੱਤੇ ਜਿਹੜੀ ਇਧਰ ਬਲੈਕ ਰੰਗ ਦੀ ਗਾਂ ਖੜੀ ਉਹ ਦਿਖਾ ਦਿਆਂਗੇ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦੀ ਬਾਈ।
ਸਤਿ ਸ਼੍ਰੀ ਅਕਾਲ ਜੀ। ਨਾਂ ਜਗਦੇਵ ਸਿੰਘ ਜੀ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ ਜੀ।
ਜਗਦੇਵ ਬਾਈ, ਰੂਟੀਨ 'ਚ ਹੀ ਪਸ਼ੂ ਤਾਂ ਆਉਂਦੇ ਰਹਿੰਦੇ ਆ ਨਾ।
ਰੂਟੀਨ 'ਚ ਆਪਣਾ 7-8 ਨਗ ਹਰ ਟਾਈਮ ਹੀ ਹੁੰਦੇ ਆ ਜੀ, ਮੌਜੂਦ ਹੀ ਹੁੰਦੇ ਆ ਜੀ।
ਅੱਜ ਸਵੇਰ ਇੱਕ ਗਾਂ ਉਹ ਸੇਲ ਹੋ ਗਈ।
ਸੇਲ ਹੋ ਗਈ। ਹਾਂਜੀ ਹਾਂਜੀ ਹਾਂਜੀ, ਉਹ ਦੋ ਦੰਦ ਵੱਛੀ ਸਾਹੀਵਾਲ, ਉਹ ਸੇਲ ਹੋ ਗਈ, ਆਪਣੇ ਨਾਲ ਦੇ ਪਿੰਡ ਬਹਿਬਲ ਦਾ ਬੰਦਾ ਲੈ ਗਿਆ ਜੀ, ਮੁਲਾਜ਼ਮ ਬੰਦਾ ਫੌਜੀ ਸੀਗਾ ਜੀ।
ਠੀਕ ਹੈ, ਠੀਕ ਠੀਕ ਹੈ।
ਹਾਂਜੀ।
ਅੱਛਾ, ਅੱਜ ਹੁਣ ਜਿਹੜੀ ਆਪਾਂ ਦਿਖਾਵਾਂਗੇ ਸਾਹਮਣੇ ਖੜੀ ਹੈ, ਇਹ ਕਹਿਣਾ ਸੋ।
ਆ ਬਾਈ ਪਹਿਲਾ ਸੂਆ ਸੂਈ ਆ ਜੀ, ਕੱਲ ਸਵੇਰੇ ਸੂਈ ਆ 5 5:30 ਵਜੇ ਜੀ।
ਠੀਕ ਹੈ।
ਜੇਰ ਜੂਰ ਦੀ ਓਕੇ ਆ ਜੀ, ਮੂੰਹੋਂ ਦੋ ਦੰਦ ਆ ਜੀ, ਜਿਹੜੇ ਵੇਖ ਹੀ ਲੈਣੇ।
ਸੀਲ ਹੈ, ਚੁਆਈ ਚ ਠੰਡੀ ਹੈ।
ਹਾਂਜੀ ਹਾਂਜੀ
ਠੀਕ ਹੈ। ਦੋਸਤੋ, ਚੁਆਈ ਚ ਬਾਈ ਕਹਿੰਦਾ ਵੀ ਸੀਲ ਆ, ਵੈਸੇ ਤੁਸੀਂ ਚੋ ਕੇ ਦੇਖ ਲੈਣਾ, ਬਹੁਤ ਧਾਰਾਂ ਨਾ ਮਾਰ ਭਾਵੇਂ। ਇਹਦਾ ਰੇਟ ਕੀ ਕਰਦਾ ਬਾਈ?
ਬਾਈ, ਨਹੀਂ ਸੀਲ ਸਰੀ ਬਾਈ। ਹਾਂਜੀ, ਇਹਦਾ ਰੇਟ 50,000 ਰੁਪਏ, 45,000 ਹੀ ਦੇ ਦਾਂਗੇ ਜੀ।
ਰੇਟ ਕੀ ਰੱਖਦੇ ਹੋ ਇਹਦਾ? ਤੋਰ ਦੇ ਬਾਈ। ਦੋਸਤੋ, ਦੋ ਦੰਦ ਹੈ, ਪਹਿਲਾ ਸੂਆ, ਕੱਲ ਸੁਬਾਹ ਸੂਈ ਹੈ। ਧਾਰਾਂ ਬਾਈ ਨੇ ਵੈਸੇ ਮਾਰਤੀਆਂ, ਪਰ ਸਾਹੀਵਾਲ ਜਾਂ ਦੇਸੀ ਗਾਵਾਂ ਦੇ ਨਾਲ ਬੱਚਾ ਛੱਡਣ ਤੋਂ ਬਾਅਦ ਚ ਨਿਆਣਾ ਪਾਲੇ, ਫਿਰ ਇਹਨਾਂ ਨੂੰ ਕੋਈ ਇਹਨਾਂ ਤੋਂ ਡਰ।
ਆ ਥੋੜਾ ਨਾ ਬੱਚੇ ਦਾ ਕਰੂਗੀ।
ਠੀਕ ਹੈ, ਕੋਈ ਗੱਲ ਨਹੀਂ ਬਾਈ, ਇੱਥੋਂ ਹੀ ਮੋੜ ਲਾ ਭਾਵੇਂ।
ਹਾਂਜੀ,
ਤੋ ਬੱਚੇ ਦੀ ਖਿੱਚ ਦੇਸੀ ਗਾਵਾਂ 'ਚ ਹਮੇਸ਼ਾ ਹੀ ਵੱਧ ਹੁੰਦੀ ਹੈ ਦੋਸਤੋ। ਸਿੰਗ ਦਾਗਣ ਤੋਂ ਬਾਅਦ ਚ ਫੋਟਾਂ ਫੁੱਟੀਆਂ ਵੀਆਂ, ਵੱਛੀ ਨਾਲ ਹੈ, ਥਣ ਸੋਹਣੇ ਹੈ।
ਨਿਆਣਾ ਪਾਉਣਾ ਪਾਓ ਬਾਈ, ਬਾਈ ਨਾ ਪਾਉਣਾ ਨਾ ਪਾਓ ਯਾਰ, ਇੰਨੀ ਸੀਲ ਸ਼ਰੀਫ ਆ ਗਈ।
ਅੱਛਾ ਠੀਕ ਹੈ ਦੋਸਤੋ, ਚਵਾਈ 'ਚ ਤਾਂ ਬਾਈ ਕਹਿੰਦਾ ਵੀ ਨਿਆਣਾ ਪਾਉਣਾ ਨਾ ਪਾਉਣਾ ਤੁਹਾਡੀ ਆਪਦੀ ਖੁਸ਼ੀ ਹੈ।
ਹਾਂਜੀ ਬਾਈ,
50,000 ਰੇਟ ਹੈ, ਪਰ 45,000 ਦੀ ਬਾਈ ਕਹਿੰਦਾ ਇਹ ਗਾਂ ਮੈਂ ਦੇ ਦੂੰਗਾ। ਦੇਖ ਲਓ ਇਹਦਾ ਢਾਂਚਾ ਦੋਸਤੋ। ਫੇਰ ਸਿੰਗ ਮੈਂ ਕਿਹਾ ਸੀ ਵੀ ਫੋਟਾਂ ਫੁੱਟੀਆਂ, ਤੁਸੀਂ ਦੇਖ ਲਓ ਕੋਈ ਸਿੰਗ ਵਧੇ ਹੋਏ ਨਹੀਂਗੇ, ਉਹ ਜਿਹੜਾ ਕਈ ਵਾਰ ਸਹੀ ਤਰੀਕੇ ਨਾਲ ਦਾਗੇ ਨਹੀਂ ਜਾਂਦੇ ਤੇ ਉਹਦੇ ਕਰਕੇ ਫੋਟ ਜੀ ਫੁੱਟ ਕੇ ਖੜ ਜਾਂਦੀ ਹੁੰਦੀ ਹੈ। ਇਹ ਵੱਛੀ ਇਹਦੇ ਨਾਲ, ਸੀਲ ਸ਼ਰੀਫ ਇੰਨੀ ਕੁ ਆ ਵੀ ਹਵਾਨੇ ਤੇ ਬਾਈ ਹੱਥ ਮਾਰੀ ਜਾਂਦਾ, ਤੁਹਾਡੇ ਸਾਹਮਣੇ ਧਾਰਾਂ ਵੀ ਮਾਰੀਆਂ, ਕੋਈ ਪਸਮਾ ਨਹੀਂ ਥਣਾਂ 'ਚ ਕਿਉਂਕਿ ਦੁੱਧ ਰੋਕਿਆ ਹੋਇਆ ਨਹੀਂ ਗਾ ਇਹਦਾ।
ਸੋਹਣਾ ਦੁੱਧ ਪਾਉਂਦੀ ਰਹੂਗੀ। ਇੱਕ ਪੂਰਾ ਵਧੀਆ ਪਰਿਵਾਰ ਦਾ ਇਹ ਦਹੀਂ ਲੱਸੀ ਦੇ ਨਾਲ ਦੁੱਧ ਨਾਲ ਸਾਰੀ ਜਾਣਾ ਇਹਨੇ। ਇਹ ਗਾਂ ਗੱਭਣ ਹੈ। ਕਿੰਨਵਾਂ ਸੂਆ ਬਾਈ?
ਆ ਬਾਈ ਦੂਜਾ ਮੰਨਣਾ ਦੂਜਾ ਮੰਨ ਲੈ, ਤੀਜਾ ਮੰਨਣਾ ਤੀਜਾ ਮੰਨ ਲਈ।
ਕਿੰਨਾ ਚਿਰ ਲੈ ਜੂਗੀ ਸੂਣ?
ਇਹ ਦਿਨ ਪਏ ਆ ਬਾਈ 5 ਦਿਨ ਗਾਂ ਦੇ।
5 ਦਿਨ ਬਾਕੀ ਹੈ।
ਹਾਂਜੀ ਬਾਈ।
ਇਹਦਾ ਰੇਟ ਕੀ ਰੱਖਦੇ ਹੋ?
ਇਹਦਾ 70,000 ਰੁਪਇਆ ਮੁੱਲ ਆ ਜੀ।
ਤੋਰ ਦੇ ਨੂੰ। ਰੇਟ 70,000 ਆ ਦੋਸਤੋ। 5-7 ਦਿਨ ਹਜੇ ਲੈ ਜੂਗੀ ਸੂਣ ਚ। ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ, ਆ ਕੇ ਤੁਸੀਂ ਇਹਨੂੰ ਦੇਖ ਲਿਓ ਜੀ। ਢਾਂਚਾ ਇਹਦਾ ਦੇਖ ਲਓ, ਰੰਗ ਇਹਦਾ ਵੱਖਰਾ ਜਿਹਾ ਹੈ, ਬਲੈਕ ਵਾਈਟ, ਬਲੈਕ ਵੀ ਪੂਰਾ ਕਾਲਾ ਨੀਗਾ। ਹਵਾਨਾ ਸੋਹਣਾ ਬਣਾਉਂਦੀ ਆ ਉਹ ਵੀ ਗਾਂ। 70,000 ਰੇਟ ਹੈ, ਮਾਣ ਤਾਣ ਹੋਊਗਾ ਵਿੱਚੋਂ। ਲਿਆ ਵੀਰੇ ਵਾਪਸ।
ਸੀਲ ਸ਼ਰੀਫ ਆ ਵੀ ਬਹੁਤ ਆ ਜੀ।
ਠੀਕ ਹੈ, ਇਹ ਤਾਂ ਸੀਲ ਸ਼ਰੀਫ ਰਹਿਣਗੀਆਂ ਹੀ ਆ, ਨਸਲ ਉਦਾਂ ਦੀ ਹੈ। ਸੋ ਗੱਭਣ ਗਾਂ ਦੋਸਤੋ, ਇਹ ਰੇਟ 70,000 ਹੈ, ਪਰ ਮਾਣ ਤਾਣ ਹੋ ਜਾਣਾ ਵਿੱਚੋਂ ਕੁਛ। ਤੁਸੀਂ ਪੈਸੇ ਲਾ ਕੇ ਦੇਖਿਓ ਸੌਦਾ ਕਿੱਥੋਂ ਤੱਕ ਤੁਹਾਡਾ ਰਲਦਾ। ਇੱਕ ਗਾਂ ਤੁਹਾਨੂੰ ਬਲੈਕ ਰੰਗ ਦੇ ਵਿੱਚ ਦਿਖਾਉਣੇ ਆ। ਇਹ ਕ੍ਰਾਸ ਬਰੀਡ ਮੈਂ ਬੋਲਿਆ, ਪਰ ਇਹਦੇ ਸਿੰਗ ਜ਼ਰੂਰ ਹੈਗੇ ਆ, ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ। ਕਿੰਨਵਾਂ ਸੂਆ ਸੂਈ ਹੈ ਬਾਈ ਇਹ?
ਆ ਬਾਈ ਪਹਿਲਾ ਸੂਈ ਸੂਈ ਵੀ ਹੈਗੀ।
ਠੀਕ ਹੈ, ਕਦੋਂ ਸੂਈ ਹੈ ਇਹ?
ਹਾਂਜੀ ਬਾਈ। ਇਹ ਜੀ ਤੀਜਾ ਦਿਨ ਆ ਬਾਈ ਸੂਈ ਨੂੰ ਇਹਨੂੰ।
ਤੀਜਾ ਦਿਨ।
ਹਾਂਜੀ ਬਾਈ, ਸੀਲ ਸ਼ਰੀਫ ਬਾਹਲੀ ਆ, ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ ਜੀ।
ਠੀਕ ਹੈ।
ਹਾਂਜੀ।
ਅੱਛਾ, ਰੇਟ ਇਹਦਾ ਕੀ ਕਰਦੇ ਹੋ?
ਇਹਦਾ ਰੇਟ 55,000 ਰੁਪਈਆ ਜੀ।
ਤੋਰ ਦੇ ਬਾਈ।
ਸੀਲ ਸ਼ਰੀਫ ਆ ਵੀ ਬਹੁਤ ਆ ਜੀ।
ਠੀਕ ਹੈ ਦੋਸਤੋ, ਸੀਲ ਸ਼ਰੀਫ ਤਾਂ ਤੁਸੀਂ ਦੇਖ ਲਓ ਵੀ ਨਿਆਣਾ ਵੀ ਨਹੀਂ ਪਾਇਆ ਬਾਈ ਨੇ, ਉਸੇ ਤਰ੍ਹਾਂ ਹੀ ਬਹਿ ਗਿਆ। ਫਿਰ ਵੀ ਜਿਹੜਾ ਭਰਾ ਖਰੀਦਣਾ ਚਾਹੁੰਦਾ ਭਾਈ ਆ ਕੇ ਆਪਦੀ ਤਸੱਲੀ ਕਰੋ, ਆਪਦੀ ਸਮਝ ਨਾਲ ਖਰੀਦੋ ਤੁਸੀਂ।
ਹਾਂਜੀ, ਤਸੱਲੀ ਕਰਕੇ ਲੈ ਕੇ ਜਾਓ ਜੀ।
ਸਿੰਗ ਇਹਦੇ ਹੈਗੇ ਆ, ਉਹ ਦੱਸੇ ਹੋਏ ਆ। ਢਾਂਚਾ ਸੋਹਣਾ, 55,000 ਰੇਟ ਹੈ। ਇਹ ਵੀ ਗਾਂ ਗਰਮੀ ਦੀ ਰੁੱਤ 'ਚ ਘਰ ਦਾ ਡੰਗਾ ਵਧੀਆ ਸਾਰੀ ਜਾਊਗੀ। ਲਿਆ ਬਾਈ। ਮੈਨੂੰ ਬਹੁਤ ਫੋਨ ਆਉਂਦੇ ਇਦਾਂ ਦੇ, ਕੁਛ ਕੁ ਵੀਰਾਂ ਕੋਲ ਇਸ ਰੁੱਤ ਦੇ ਵਿੱਚ ਮੱਝਾਂ ਗੱਭਣ ਹੁੰਦੀਆਂ, ਗਾਂ ਸੂਆ ਪੈ ਜਾਣਾ ਹੁੰਦਾ, ਬਹੁਤੇ ਪਸ਼ੂ ਰੱਖ ਨਹੀਂ ਸਕਦੇ। ਕਈ ਘਰ ਇਦਾਂ ਦੇ ਆ ਵੀ ਜਿਹੜੇ ਦੋ ਤਿੰਨ ਨਗ ਹੀ ਰੱਖਦੇ ਆ, ਤੇ ਉਹਨਾਂ ਦੇ ਫੋਨ ਆਉਂਦੇ ਹੁੰਦੇ ਆ ਵੀ ਸਾਨੂੰ ਕੋਈ ਘੱਟ ਭਾਅ ਵਾਲੇ ਪਸ਼ੂ ਦਿਖਾਓ ਜਿਹਦੇ ਨਾਲ ਅਸੀਂ 2-3 ਮਹੀਨੇ 4 ਮਹੀਨੇ ਦੁੱਧ ਪੀ ਸਕੀਏ ਤੇ ਉਦੋਂ ਬਾਅਦ ਚੋਂ ਪਸ਼ੂ ਸੇਲ ਕਰ।
ਇਹਦੀਆਂ ਵੀ ਧਾਰਾਂ ਦਿਖਾ ਦਿਓ ਜੀ।
ਠੀਕ ਹੈ, ਧਾਰਾਂ ਬਾਈ ਕਹਿੰਦਾ ਵੀ ਐਵੇਂ ਮਾਰ ਦਿੰਨੇ ਆ। ਬਹੁਤ ਸੋਹਣੀ ਧਾਰ ਆ ਦੋਸਤੋ। ਠੀਕ ਹੈ, ਪਿਛਲੇ ਥਣਾਂ ਚੋਂ ਵੀ ਮਾਰੀ, ਪਿਛਲੇ ਥਣਾਂ ਚੋਂ ਵੀ ਧਾਰਾਂ ਦੇਖ ਲਓ। ਠੀਕ ਹੈ, ਓਕੇ ਬਾਈ। ਸੋ ਇਹ ਧਾਰਾਂ ਤੁਸੀਂ ਇਹਦੀਆਂ ਦੇਖ ਲਈਆਂ। ਦੇਸੀ ਗਾਂ ਦੀ ਇੱਕ ਖਾਸੀਅਤ ਰਹਿੰਦੀ ਹੈ ਦੋਸਤੋ, ਜਦੋਂ ਬੱਚਾ ਛੱਡ ਲਓ ਇਹ ਪਿਸ਼ਾਬ ਕਰਕੇ ਪਸਮਦੀ ਆ, ਖੁਸ਼ ਹੋ ਕੇ ਪਸਮਦੀ ਆ। ਧਾਰਾਂ ਮਾਰ ਕੇ ਦਿਖਾ ਦਿਆਂਗੇ। ਬੱਚਾ ਵੈਸੇ ਛੱਡ ਲਿਆ ਸੀ, ਸ਼ੌਂਕ ਹੀ ਵੀ ਚਲੋ ਇਹ ਪਸਮ ਸੋਹਣਾ ਆਊਗੀ ਤੇ ਉਦੋਂ ਬਾਅਦ ਚ ਨਾਲ ਬਾਈ ਧਾਰਾਂ ਮਾਰ ਦੂਗਾ। ਹਾਂ ਬਾਈ, ਮਾਰ ਦੇ ਧਾਰਾਂ। ਦੋਸਤੋ ਧਾਰਾਂ ਵੇਖ ਲੈਂਦੇ ਆ ਮਾਰ ਕੇ। ਵੈਸੇ ਸੁਬਾਹ ਸੁਬਾਹ ਚੋਈ ਵੀ ਹੈ।
ਹਾਂ ਬਾਈ, ਜਮਾ ਬੂੰਦ ਬੂੰਦ ਚੋਈ ਵੀ ਹੈਗੀ।
ਠੀਕ ਹੈ, ਠੀਕ ਹੈ, ਓਕੇ ਬਾਈ, ਛੱਡ ਦੇ। ਸੋ ਦੋਸਤੋ ਸੀਲ ਸ਼ਰੀਫ ਇੰਨੀ ਕੁ ਹੈ, ਨਿਆਣਾ ਪਾਓ ਨਾ ਪਾਓ ਕੋਈ ਦਿੱਕਤ ਵਾਲੀ ਗੱਲ ਨਹੀਂ। ਧਾਰਾਂ ਵੀਡੀਓ 'ਚ ਮਾਰੀਆਂ, ਸੁਬਾਹ ਸਾਰੀ ਚੋਈ ਵੀ ਹੈ। ਖਾਲੀ ਹਵਾਨੇ ਦੇ ਹਿਸਾਬ ਤੇ ਦੇਖੋ, ਕਿਉਂਕਿ ਹਜੇ ਮੈਂ ਵੀਡੀਓ ਜਿਹੜੀ ਉਹ 1 ਵਜੇ ਦੇ ਆਸ-ਪਾਸ ਬਣਾ ਰਿਹਾ। ਸੋ ਅੱਜ ਦੀ ਵੀਡੀਓ ਦੇ 3 ਨਗ ਬਾਈ ਕੋਲ ਵਿਕਰੀ ਵਾਲੇ ਸੀ। ਧੰਨਵਾਦ।